ਸਾਰੇ ਕਿਸਾਨ ਵੀਰਾਂ ਨੂੰ ਤੁਹਾਡਾ ਸਵਾਗਤ ਹੈ ਜੂ Deo Sugarcane Farming Alma. ਟਰੰਚ ਵਿਧੀ ਵਾਲਾ ਗੰਨਾ ਜਿਹੜਾ ਇਹ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਪੰਜ ਫੁੱਟ ਦਾ ਗੈਪ ਹੈ ਵਿੱਚ, ਜਿਸ ਦਿਨ ਅਸੀਂ ਲਾਇਆ ਸੀ ਇਹ ਟੋਟਲ ਪੰਜ ਫੁੱਟ ਦਾ ਗੈਪ ਹੈ।
ਤਿੰਨ ਤਿੰਨ ਕੁ ਫੁੱਟ ਦਾ ਰਹਿ ਗਿਆ।
ਇਹ ਗੰਨੇ ਦਾ ਜਿਹੜਾ ਸਿਆੜ ਹੈ, ਇਹ ਤੋਂ ਬਾਅਦ ਵਿੱਚ ਜਿਹੜਾ ਹੁਣ ਵਿੱਚ ਗੈਪ ਬਚਦਾ ਉਹ ਸਾਢੇ ਤਿੰਨ ਫੁੱਟ, ਤਿੰਨ ਫੁੱਟ ਦੇ ਕਰੀਬ ਗੈਪ ਬਚਦਾ। ਜਿਹੜਾ ਮਿੰਨੀ ਟਰੈਕਟਰ ਹੈ ਛੋਟਾ, ਉਹ ਪੂਰਾ ਪੂਰਾ ਚੱਲਦਾ, ਉਹ ਸਾਢੇ ਤਿੰਨ ਫੁੱਟ ਦਾ ਹੁੰਦਾ। ਗੰਨਾ ਉਗਾਈ ਤੋਂ ਬਾਅਦ ਵਿੱਚ ਇਹ ਗੈਪ ਘਟ ਜਾਂਦਾ। ਜਦੋਂ ਅਸੀਂ ਗੰਨਾ ਲਵਾਈ ਕਰਦੇ ਹਾਂ ਉਸ ਟਾਈਮ ਇਹ ਗੈਪ ਜਿਹੜਾ ਇਹ ਪੰਜ ਫੁੱਟ ਦਾ ਹੁੰਦਾ। ਗੰਨੇ ਦਾ ਬੂਟਾ ਜਿਹੜਾ ਵਾ ਇਹ ਇੱਥੇ ਜਿਹੜੀ ਮੱਟੀ ਲਾਉਂਦੇ ਆ, ਉਹ ਬੂਟਾ ਹੋਣ ਤੋਂ ਬਾਅਦ ਵਿੱਚ ਘੱਟੋ ਘੱਟ ਛੇ ਇੰਚ ਜਗ੍ਹਾ ਬਾਹਰ ਨੂੰ, ਛੇ ਇੰਚ ਜਗ੍ਹਾ ਅੰਦਰ ਨੂੰ ਲੈਂਦਾ। ਇਸ ਕਰਕੇ ਇੱਕ ਸਿਹਾੜੇ ਆ ਔਰ ਵਿੱਚ ਸੋਲਾਂ ਇੰਚ ਦਾ ਗੈਪ ਛੱਡਿਆ ਸੀ ਔਰ ਇੱਕ ਸਿਹਾੜ ਉਹਦੀ ਦੂਸਰੀ ਸਾਈਡ ਤੇ ਲਾਇਆ ਸੀ। ਇਹ ਸੋਲਾਂ ਸੋਲਾਂ ਇੰਚ ਤੇ ਜਿਹੜਾ ਵਾ ਇਹ ਦੋ ਸਿਹਾੜ ਨੇ, ਵਿੱਚ ਪੰਜ ਫੁੱਟ ਦਾ ਗੈਪ ਹੈ, ਫਿਰ ਸੋਲਾਂ ਸੋਲਾਂ ਇੰਚ ਤੇ ਦੋ ਸਿਹਾੜ ਆ। ਔਰ ਗੰਨੇ ਦੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਮਟਾਈ ਹੈ ਉਹ ਇੱਕ ਇੱਕ ਗੰਨਾ ਮਤਲਬ ਥੱਲਿਓਂ ਲੈ ਕੇ, ਜੜ ਤੋਂ ਲੈ ਕੇ ਗੰਨਾ ਉੱਪਰ ਤੱਕ, ਉੱਪਰ ਤੱਕ ਗੰਨਾ ਜਿਹੜਾ ਵਾ ਉਹ ਤੁਸੀਂ ਦੇਖ ਸਕਦੇ ਹੋ ਪੂਰਾ ਇੱਕ, ਕੋਈ ਗੰਨਾ ਇਹਦੇ 'ਚ ਛੋਟਾ ਨਹੀਂ ਰਹਿੰਦਾ, ਮਧਰਾ ਨਹੀਂ ਰਹਿੰਦਾ, ਵਿੱਚ ਮਰਦਾ ਨਹੀਂ ਗੰਨਾ। ਅਗਰ ਥੱਲਿਓਂ ਪੰਜ ਗੰਨੇ ਗਏ ਨੇ ਤੇ ਪੰਜ ਦੇ ਪੰਜ ਕੰਪਲੀਟ ਉੱਪਰ ਤੱਕ ਜਾਂਦੇ ਨੇ, ਇੱਕ ਵੀ ਗੰਨਾ ਵਿੱਚ ਛੋਟਾ ਥੱਲੇ ਨਹੀਂ ਰਹਿੰਦਾ। ਇਹ ਟਰੰਚ ਵਿਧੀ ਵਾਲੇ ਗੰਨੇ ਦੀ ਇਹ ਖਾਸੀਅਤ ਆ, ਇਹ ਤੁਸੀਂ ਚੰਗੀ ਤਰ੍ਹਾਂ ਦਿਖਾਓ।
ਹਰ ਇਹ ਆ ਵੀ ਹਰ ਬੂਟਾ ਜਿਹੜਾ ਨਾ ਉਹ ਵਧੀਆ।
ਉਹ ਬਹੁਤ
ਦੇਖੋ ਕਿੰਨਾ ਇੱਕ ਬੂਟੇ ਦੇ ਗੰਨੇ ਦੇਖੋ ਕਿੰਨੇ ਆ।
ਹਾਂ
ਇੱਕ ਬੂਟੇ ਦੇ ਜਿਹੜੇ ਆ ਉਹ ਘੱਟੋ ਘੱਟ ਵੀ ਤੀਹਾਂ ਵੀਹ ਗੰਨੇ ਆ।
ਵੀਹ ਵੀਹ ਗੰਨੇ ਦੇ ਏੜ ਗੇੜ ਗੰਨੇ ਆ ਔਰ ਇਹ ਪੂਰੇ ਦੇ ਪੂਰੇ ਇੱਕ ਲੈਵਲ ਦੇ ਸਾਰੇ, ਔਰ ਵਧੀਆ ਤਕਨੀਕ ਹੈ, ਖਰਚਾ ਇਹਦੇ ਤੇ ਘੱਟ ਚੜਦਾ ਸਾਰਾ। ਜ਼ਿਆਦਾਤਰ ਇਹਦਾ ਜਿਹੜਾ ਕੰਮ ਹੈ ਉਹ ਛੋਟਾ ਟਰੈਕਟਰ ਜਿਹੜਾ ਮਿੰਨੀ ਟਰੈਕਟਰ ਹੈ ਉਹੀ ਕਰਦਾ, ਔਰ ਮਿੰਨੀ ਟਰੈਕਟਰ ਦੇ ਨਾਲ ਹੀ ਇਹਦੀ ਵਹਾਈ ਹੁੰਦੀ ਹੈ, ਮਿੰਨੀ ਟਰੈਕਟਰ ਦੇ ਨਾਲ ਇਹਨੂੰ ਸਪਰੇਅ ਹੁੰਦੀ ਹੈ, ਖਾਦ ਪੈਂਦੀ ਹੈ, ਇਹਦੀ ਗੁਡਾਈ ਹੁੰਦੀ ਹੈ, ਇਹਨੂੰ ਮਿੱਟੀ ਚੜ੍ਹਦੀ ਹੈ, ਸਾਰਾ ਕੰਮ ਮਿੰਨੀ ਟਰੈਕਟਰ ਦਾ। ਇਹ ਜਿਹੜਾ
ਪਰ ਟਰੈਕਟਰ ਦਾ ਮਿੰਨੀ ਦਾ ਹੈਗਾ, ਪਰ ਖਰਚਾ ਘੱਟ ਜਾਂਦਾ।
ਖਰਚਾ ਜਿਹੜਾ ਲੇਬਰ ਖਰਚਾ ਉਹ ਘੱਟ ਜਾਂਦਾ, ਮਿੰਨੀ ਟਰੈਕਟਰ ਦਾ ਆਪਣੀ ਮਰਜ਼ੀ ਹੈ, ਜਦੋਂ ਜੀ ਕਰਦਾ ਇਹਨੂੰ ਵਹਾਈ ਕਰੋ, ਜਦੋਂ ਜੀ ਕਰਦਾ ਇਹਦੀ ਇਹ ਤੁਸੀਂ ਮਿੱਟੀ ਚੜਾ ਦਿਓ, ਜਦੋਂ ਜੀ ਕਰਦਾ ਇਹਨੂੰ ਸਪਰੇਅ ਕਰ ਦਿਓ।
ਆਪਣੀ ਮਰਜ਼ੀ ਨਾਲ ਬੰਦਾ ਜਿੱਦਾਂ ਮਰਜ਼ੀ ਵਾਹ ਸਕਦਾ। ਆ ਦੇਖੋ ਮਿੱਟੀ ਚਾੜੀ ਏ।
ਲੇਬਰ ਨੂੰ ਜਿਹੜਾ ਵਾ ਉਹ ਉਡੀਕਣ ਦਾ ਉਹ ਕੰਮ ਖਤਮ ਹੋ ਜਾਂਦਾ। ਔਰ ਇਹ ਜਿਹੜੇ ਤੁਸੀਂ ਨਾਲੀ ਦੇਖ ਰਹੇ ਹੋ ਹੁਣ ਇਸ ਟਾਈਮ, ਜੇ ਅਸੀਂ ਪਾਣੀ ਲਾਉਂਦੇ ਆ ਜਦੋਂ ਗੰਨੇ ਨੂੰ, ਜਦੋਂ ਅਸੀਂ ਮਿੱਟੀ ਚੜਾ ਦਿੱਤੀ ਗੰਨੇ ਨੂੰ, ਉਸ ਤੋਂ ਬਾਅਦ ਜਿਹੜੀ ਨਾਲੀ ਬਣ ਗਈ, ਇਹ ਨਾਲੀ ਦੇ ਵਿੱਚ ਜਿਹੜਾ ਪਾਣੀ ਹੈ ਥੱਲੇ ਰਹੇਗਾ, ਗੰਨੇ ਨੂੰ ਪਾਣੀ ਦੀ ਮਾਰ ਨਹੀਂ ਪੈਂਦੀ। ਸਭ ਤੋਂ ਵੱਡੀ ਜਿਹੜੀ ਗੱਲ ਹੈ, ਗੰਨੇ ਨੂੰ ਜ਼ਿਆਦਾ ਪਾਣੀ ਖੜਾ ਰਹੇਗਾ ਮੁੱਢਾਂ ਦੇ ਵਿੱਚ, ਇੱਕ ਤੇ ਜੜ੍ਹਾਂ ਬਣਦੀਆਂ ਨੇ, ਇੱਕ ਜੜ੍ਹਾਂ ਬਣਦੀਆਂ ਨੇ, ਇੱਕ ਗੰਨੇ ਨੂੰ ਪਾਣੀ ਦੀ ਮਾਰ ਪੈਂਦੀ ਹੈ। ਪਾਣੀ ਦੀ ਮਾਰ ਦੇ ਨਾਲ ਗੰਨਾ ਜਿਹੜਾ ਵਾ ਉਹ ਜਿਹੜਾ ਉਹਦੀ ਲੰਬਾਈ ਆ ਉਹ ਘੱਟ ਲੈਂਦਾ, ਫਿਰ ਰੁਕ ਜਾਂਦਾ ਗੰਨਾ ਜ਼ਿਆਦਾ ਪਾਣੀ ਤੇ। ਪਾਣੀ ਜਿਹੜਾ ਨਾਲੀ ਦੇ ਵਿੱਚ ਖੜਾ ਰਹੇਗਾ, ਉਹਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਤਕਰੀਬਨ ਤਕਰੀਬਨ ਫੁੱਟ ਫੁੱਟ, ਦੋ ਡੇਢ ਡੇਢ ਫੁੱਟ, ਦੋ ਦੋ ਫੁੱਟ ਜਿਹੜੀਆਂ ਅੱਗੇ ਉਹ ਸਲਾਬ ਆਪਣੇ ਹਿਸਾਬ ਨਾਲ ਜਿੰਨੀ ਉਹਨੂੰ ਚਾਹੀਦੀ ਆ ਗੰਨੇ ਨੇ, ਉਹ ਪਾਣੀ ਦੀ ਜਿਹੜੀ ਸਲਾਬ ਆ ਉਹ ਲੈ ਲੈਣੀ ਆ। ਔਰ ਬਹੁਤ ਵਧੀਆ ਜਿਹੜੀ ਆ ਉਹਦੀ ਜਿਹੜੀ ਆ ਗਰੋਥ ਹੁੰਦੀ ਆ ਗੰਨੇ ਦੀ। ਹੁਣ ਗੰਨੇ ਦੀ ਮਟਾਈ ਦੇਖੋ ਤੁਸੀਂ, ਹਰ ਗੰਨਾ ਪੂਰਾ ਇੱਕੋ ਜਿਹਾ।
ਪੂਰਾ ਸਾਰੇ ਗੰਨੇ ਇੱਕ ਲੈਵਲ ਦੇ। ਇਹ ਮੈਂ ਖੋਰੀ ਲਾਈ ਸੀ ਇਹ ਦੋ ਤਿੰਨ ਬੂਟਿਆਂ ਦੀ ਲਾਗੇ ਲਾਗੇ, ਔਰ ਸਾਰੇ ਗੰਨਿਆਂ ਦੀ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਮੋਟਾਈ ਚ ਦੇ ਵਿੱਚ, ਲੰਬਾਈ ਦੇ ਵਿੱਚ ਬਹੁਤ ਵਧੀਆ ਜਿਹੜੀ ਇਹਦਾ ਰਿਜ਼ਲਟ ਹੈ ਟਰੰਚ ਵਿਧੀ ਦਾ। ਅਸੀਂ ਪਹਿਲੀ ਵਾਰੀ ਲਾਇਆ ਔਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਸੋਹਣਾ ਰਿਜ਼ਲਟ ਰਿਹਾ। ਤੇ ਇਹ ਸਾਰੇ ਦਾ ਸਾਰਾ ਸਾਡੇ ਕੋਲ ਗੰਨਾ ਪੰਜਾਹ ਦਾ ਪੰਜਾਹ ਕਿੱਲੇ ਹੀ ਜਿਹੜਾ ਗੰਨਾ ਉਹ ਟਰੰਚ ਵਿਧੀ ਵਾਲਾ ਹੈ, ਔਰ ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਹੀ ਇੱਕ ਲੈਵਲ ਦਾ ਗੰਨਾ। ਐਵੇਂ ਕਹੀਏ ਕਿ ਪੰਜਾਬ ਦੇ ਵਿੱਚ ਇੱਕ ਇਹ ਕਾਦੀਆਂ ਦੇ ਵਿੱਚ ਤਕਨੀਕ ਸ਼ੁਰੂ ਹੋਈ ਹੈ, ਲਾਗੇ ਕਾਦੀਆਂ ਦੇ ਲਾਗੇ ਆ ਭਾਜੀ ਹਰਿੰਦਰ ਸੰਧੂ, ਉਹਨਾਂ ਦੇ ਜਿਹੜੀ ਹੈ ਇਹ ਸ਼ੁਰੂਆਤ ਕੀਤੀ ਸੀ। ਅਸੀਂ ਉਹਨਾਂ ਵੱਲ ਦੇਖ ਕੇ ਤੇ ਲਾਉਣਾ ਸ਼ੁਰੂ ਕੀਤਾ, ਉਹਨਾਂ ਦੀਆਂ ਵੀਡੀਓਜ਼ ਦੇਖੀਆਂ, ਉਸ ਤੋਂ ਬਾਅਦ ਵਿੱਚ ਆਪਾਂ ਟਰਾਈ ਕੀਤਾ ਔਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਹੀ ਸੋਹਣਾ ਰਿਜ਼ਲਟ ਰਿਹਾ। ਤੇ ਗਾਂਹ ਅਸੀਂ ਜਿਹੜਾ ਵਾ ਅੱਗੇ ਹੁਣ ਇਹਨੂੰ ਹੋਰ ਵਧਾਉਣ ਬਾਰੇ ਸੋਚਾਂਗੇ, ਤੇ ਕਿਉਂਕਿ ਲੇਬਰ ਖਰਚਾ ਬਹੁਤ ਜ਼ਿਆਦਾ ਘੱਟ ਜਾਂਦਾ। ਅਸੀਂ ਇਹਨੂੰ ਦੁਨੀਆ ਭਾਈ ਚਾਹੇ ਛੇ ਸੌ ਕੁਆਂਟਲ ਕਹੇ, ਚਾਹੇ ਸੱਤ ਸੌ ਕੁਆਂਟਲ ਕਹੇ, ਚਾਹੇ ਕੁਛ ਕਹੇ, ਲੇਕਿਨ ਅਸੀਂ ਨਾਰਮਲ ਵੀ ਲਈਏ, ਆਮ ਗੰਨਾ ਜਿਹੜਾ ਨਾਰਮਲ ਆ ਔਸਤ ਪੰਜ ਸੌ ਦੀ ਆ ਜੇ। ਇਹ ਤੁਸੀਂ ਥੱਲਿਓਂ ਲੈ ਕੇ ਉੱਪਰ ਤੱਕ ਗੰਨਾ ਦੇਖੋ, ਕੋਈ ਵੀ ਗੰਨਾ
ਆਹ ਦੇਖੋ ਖੋਰੀ, ਆਹ ਖੋਰੀ ਮੈਂ ਲਾਉਣ ਡਿਆ, ਜਿੰਨੇ ਮੁੱਢ ਦੇ ਗੰਨੇ ਆ ਨਾ ਇਹ ਸਾਰੇ ਉੱਪਰ ਗਏ।
ਸਾਰੇ ਇੱਕ ਲੈਵਲ ਦੇ ਗੰਨੇ ਆ,
ਇੱਕ ਆ ਜਿੰਨੇ ਗੰਨੇ ਆ ਸਾਰੇ ਉੱਪਰ ਗਏ ਆ। ਜਿਹੜਾ ਵੀ ਸਧਾਰਨ ਗੰਨਾ ਲਾਉਂਦੇ ਆ ਨਾ, ਸਧਾਰਨ ਗੰਨੇ ਦੇ ਵਿੱਚੋਂ ਚਾਰ ਗੰਨੇ ਪੰਜ ਗੰਨੇ ਉੱਪਰ ਜਾਂਦੇ ਨੇ, ਉਹਦੇ ਵਿੱਚੋਂ ਵੀ ਜਦੋਂ ਬੰਨ ਬਣਾਈ ਹੁੰਦੀ ਆ ਇੱਕ ਦੋ ਗੰਨਾ ਥੱਲੇ ਮਰ ਜਾਂਦੇ ਆ।
ਪੂਰੇ ਗੰਨੇ ਉੱਪਰ ਤੱਕ ਗਏ, ਦੋ ਤਿੰਨ ਗੰਨੇ ਜਿਹੜੇ ਆ ਉਹ ਮਰ ਜਾਂਦੇ ਆ
ਤੇ ਇਹਦੇ ਜਿੰਨੇ ਵੀ ਦੇਖੋ ਮੁੱਢ ਦੇ ਗੰਨੇ ਆ, ਚਾਰ ਪੰਜ ਛੇ ਛੇ ਗੰਨੇ ਆ ਇਹਦੇ ਮੁੱਢ ਦੇ ਇੱਕ ਦੇ, ਦੇਖੋ ਕਿੰਨੇ ਆ।
ਇੱਕ ਗੰਨੇ ਦੇ। ਉਸ ਤੋਂ ਬਾਅਦ ਛੇ ਸੱਤ ਦੂਸਰੀ ਸਾਈਡ ਤੇ ਆ, ਚਾਰ ਪੰਜ ਦੂਸਰੀ ਸਾਈਡ ਤੇ ਆ।
ਇੱਕ ਇੱਕ ਸਾਰ ਨੇ ਸਾਰੇ,
ਮਤਲਬ ਇਹ ਸਾਰੇ ਦਾ ਸਾਰਾ ਬੂਝਾ ਜਿਹੜਾ ਇਹ ਵੀਹ ਬਾਈ ਗੰਨਿਆਂ ਦਾ, ਔਰ ਸਾਰੇ ਦਾ ਸਾਰਾ ਪੂਰਾ ਮੋਟਾ। ਗੰਨੇ ਨੂੰ ਲੇਬਰ ਛਿੱਲਣ ਦੇ ਵਿੱਚ ਖੁਸ਼ ਹੋ ਕੇ ਆਉਂਦੀ ਹੈ।
ਇਹ ਸਾਰਾ ਇੱਕੋ ਜਿਹਾ।
ਸਾਰਾ ਗੰਨਾ ਇੱਕ ਲੈਵਲ ਦਾ। ਇਹ ਜਿਹੜੀ ਤਕਨੀਕ ਹੈ ਬਹੁਤ ਵਧੀਆ। ਹੁਣ ਇੰਨਾ ਮੋਟਾ ਗੰਨਾ ਜਿਹੜਾ ਵਾ ਆਮ ਨਹੀਂ ਮਿਲਦਾ। ਵੈਰਾਈਟੀ ਹੈ ਇਹ ਪਚਾਨਵੇਂ, ਪੀਬੀ ਪਚਾਨਵੇਂ ਜਿਹਨੂੰ ਆਈ ਹੈ, ਔਰ ਸਾਡੇ ਕੋਲ ਅੱਠ ਹਜ਼ਾਰ ਪੰਜ, ਬਾਨਵੇਂ, ਅੱਠ ਹਜ਼ਾਰ ਪੰਜ ਹੋ ਗਿਆ, ਛਿਆਸੀ,
ਇਹ ਤਾਂ ਬੱਤੀ
ਇਕੱਤੀ ਜ਼ੀਰੋ ਦੋ, ਇਹ ਵੈਰਾਈਟੀਆਂ ਨੇ।
ਹੋਈ ਨਾ ਗੰਨੇ।
ਔਰ ਸਾਰਾ ਹੀ ਗੰਨਾ ਜਿਹੜਾ ਵਾ ਬਹੁਤ ਵਧੀਆ ਵਾ। ਅਸੀਂ ਇਹ ਸੋਚਦੇ ਹਾਂ ਕਿ ਚਲੋ ਠੀਕ ਹੈ ਬਈ, ਮਿਹਨਤ ਘੱਟ ਆਉਂਦੀ ਹੈ, ਕਿਸਾਨਾਂ ਦੇ ਉੱਪਰ ਜਿਹੜਾ ਵਾ ਖਰਚਾ ਜ਼ਿਆਦਾ ਚੜ੍ਹਦਾ ਵਾ ਦੂਸਰੇ ਤਰੀਕੇ ਦੇ ਨਾਲ। ਤੇ ਅਸੀਂ ਇੱਕ ਵਾਰੀ ਖਰਚਾ ਆਉਂਦਾ, ਲੇਕਿਨ ਜਿਹੜੀ ਮਸ਼ੀਨਰੀ ਬਣਾਉਣੀ ਪੈਂਦੀ ਹੈ, ਇੰਪਲੀਮੈਂਟ ਬਣਾਉਣੇ ਪੈਂਦੇ ਨੇ ਖੇਤੀ ਕਰਨ ਵਾਸਤੇ, ਉਹਨਾਂ ਦਾ ਖਰਚਾ ਇੱਕ ਵਾਰੀ ਆਉਂਦਾ, ਉਹ ਲੱਗਦਾ ਕਿ ਯਾਰ ਇਹ ਖਰਚਾ ਬਹੁਤ ਹੈ, ਲੇਕਿਨ ਬਾਅਦ ਵਿੱਚ ਜਿਹੜੇ ਫਾਲਤੂ ਖਰਚੇ ਨੇ ਉਹ ਘੱਟ ਜਾਂਦੇ ਨੇ।
ਇੱਕ ਵਾਰੀ ਪੈਸੇ ਲਾਉਣੇ ਪੈਂਦੇ ਆ ਸੰਦਾਂ ਤੋਂ।
ਉਹ ਘਟਣ ਦੇ ਨਾਲ ਬੰਦੇ ਨੂੰ ਬਾਅਦ ਵਿੱਚ ਮਹਿਸੂਸ ਨਹੀਂ ਹੁੰਦਾ।
ਇਹ ਗੰਨੇ ਇੱਕੋ
ਹੁਣ ਇਹ ਦੇਖ ਸਕਦੇ ਹੋ ਤੁਸੀਂ ਕਿ ਸਾਰੇ ਦੇ ਸਾਰੇ ਗੰਨੇ ਇੱਕ ਜੇ, ਔਰ ਜਦੋਂ ਮਰਜ਼ੀ ਜੀ ਕਰੇ ਮਿਨੀ ਟਰੈਕਟਰ। ਹੁਣ ਅਸੀਂ ਜਦੋਂ ਜੀ ਕਰਦਾ, ਆਹ ਚਾਰ ਦਿਨ ਪਹਿਲੇ ਮਿੱਟੀ ਚੜਾਈ ਆ ਔਰ ਗੰਨੇ ਦੀ ਬਣਾਈ ਆ। ਗੰਨਾ ਦੇਖੋ ਕਿੱਥੇ ਗਿਆ। ਇਹਨਾਂ ਦਿਨਾਂ ਦੇ ਵਿੱਚ ਵੀ ਜਦੋਂ ਆ ਕੇ ਅਸੀਂ ਕਈ ਸੋਚੀਏ ਕਿ ਗੰਨਾ ਟਰੈਕਟਰ ਦੇ ਜਿਹੜਾ ਵਾ ਉਹ ਗੰਨੇ ਦੇ ਵਿੱਚ ਚਲਾ ਦਈਏ, ਨਹੀਂ ਚੱਲਦਾ। ਸਪਰੇਅ ਬਹੁਤ ਵਧੀਆ ਹੁੰਦੀ ਆ ਤੇ ਗੰਨੇ ਦੇ ਵਿੱਚ ਮਾੜਾ ਮੋਟਾ ਕੱਖ ਜੇ ਕਿਤੇ ਉੱਗ ਵੀ ਜਾਵੇ ਤੇ ਟਰੈਕਟਰ ਚਲਾਓ, ਸਾਫ਼ ਬਿਲਕੁਲ ਕਲੀਨ ਔਰ ਬਿਮਾਰੀ ਨਹੀਂ ਆਉਂਦੀ।
ਬਿਮਾਰੀ ਦੂਜੀ ਨਹੀਂ ਆਉਂਦੀ। ਵੇਖੋ ਚਿੱਟਾ ਚਿੱਟੇ ਘੋੜੇ ਦੇ ਦੂਜਿਆਂ ਕੋਲ ਜਾਓਗੇ, ਉਹ
ਚਿੱਟੇ ਘੋੜਾ ਜਿਹੜਾ ਅੱਜ ਕੱਲ੍ਹ ਕਹਿ ਰਹੇ ਕਿ ਚਿੱਟਾ ਘੋੜਾ ਬਹੁਤ ਆ ਗਿਆ ਜੀ, ਔਰ ਇਹਦੇ ਵਿੱਚ ਟਰੰਚ ਵਾਲੇ ਗੰਨੇ ਦੇ ਵਿੱਚ ਕਿਤੇ ਵੀ ਤੁਹਾਨੂੰ ਚਿੱਟੇ ਘੋੜੇ ਦੀ ਬਿਲਕੁਲ ਨਾਮੋ ਨਿਸ਼ਾਨ ਨਹੀਂ ਮਿਲੇਗਾ, ਕਿਉਂਕਿ ਹਵਾ ਪੈਂਦੀ ਆ।
ਇਹ ਚ ਕੋਈ ਨਹੀਂ।
ਉਹ ਗੰਨੇ ਦੇ ਵਿੱਚ ਹਵਾ ਨਹੀਂ ਪੈਂਦੀ, ਗੰਨੇ ਨੂੰ ਗਰਮੈਸ਼ ਬਣਦੀ ਹੈ ਜ਼ਿਆਦਾ ਤੇ ਉਹਦੇ ਵਿੱਚ ਚਿੱਟੇ ਘੋੜੇ ਦੀ ਜਿਹੜੀ ਆ ਉਹ ਮਾਤਰਾ ਜ਼ਿਆਦਾ ਹੁੰਦੀ ਆ, ਉਹ ਜ਼ਿਆਦਾ ਉਹਨੂੰ ਬਿਮਾਰੀ ਵੀ ਲੱਗਦੀ ਆ ਉਹ ਗੰਨੇ ਨੂੰ। ਇਹਨੂੰ ਹਵਾ ਪੈਂਦੀ ਆ ਵਧੀਆ। ਗੰਨਾ ਮੈਂ ਕਹਿੰਦਾ ਇਹ ਦੂਸਰੇ ਗੰਨੇ ਨਾਲੋਂ ਪੰਜਾਹ ਕੁਇੰਟਲ ਹੀ ਵੱਧ ਨਿਕਲੇ, ਪੂਰਾ ਹੀ ਨਿਕਲ ਜੇ ਉਹਦੇ ਜਿੰਨਾ ਜਿੰਨਾ ਹੀ ਨਿਕਲਦਾ। ਖਰਚਾ ਘੱਟ ਹੈ, ਮਿਹਨਤ ਘੱਟ ਹੈ, ਖੱਜਲ ਖੁਆਰੀ ਘੱਟ ਹੈ, ਲੇਬਰ ਦੇ ਮਗਰ ਭੱਜਣ ਦੀ ਲੋੜ ਨਹੀਂ। ਬਹੁਤ ਜਿਹੜੀ ਵਧੀਆ ਤਕਨੀਕ ਹੈ ਔਰ ਸਾਰੇ ਕਿਸਾਨ ਅਸੀਂ ਤੇ ਚਾਹਾਂਗੇ ਕਿ ਇਹਨੂੰ ਅਪਣਾਓ ਔਰ ਇਹਦੇ ਨਾਲ ਜੁੜੋ।
ਇਹ ਚ ਮਿਲ ਨੂੰ ਫਾਇਦਾ ਵਾ, ਖੰਡ
ਇਹਦੇ ਵਿੱਚ ਮਿੱਲ ਨੂੰ ਤਾਂ ਬਹੁਤ ਫਾਇਦਾ, ਕਿਉਂਕਿ ਖੰਡ ਜਿਹੜੀ ਆ ਉਹ ਵੱਧਦੀ ਆ, ਰਿਕਵਰੀ ਵੱਧਦੀ ਆ, ਤਾਂ ਮਿੱਲ ਜਿਹੜੀ ਆ ਮੈਨੇਜਮੈਂਟ ਉਹ ਇਹਨੂੰ ਪਹਿਲ ਦੇ ਆਧਾਰ ਤੇ ਬਹੁਤ ਜ਼ਿਆਦਾ ਤਰਜੀਹ ਦਿੰਦੇ ਨੇ।
ਵਧਣੀ ਆ ਖੰਡ।
ਇਹ ਸਾਈਡ ਦੇ ਉੱਪਰ ਜਿਹੜੇ ਦੋ ਸਿਆੜ ਲੱਗਦੇ ਨੇ ਔਰ ਇੱਕ ਸਿਆੜ ਅਸੀਂ ਮਿਨੀ ਟਰੈਕਟਰ ਲਿਆ ਕੇ ਇੱਥੋਂ ਜਦੋਂ ਮੋੜਦੇ ਆ, ਇੱਥੋਂ ਕੱਟ ਕਰਦੇ ਆ ਇਹਨੂੰ, ਤੇ ਫਿਰ ਉਹ ਜਿਹੜਾ ਇੱਥੇ ਸਿਆੜ ਹੁੰਦਾ ਉਹ ਅਸੀਂ ਛੱਡ ਦਿੱਤਾ, ਉਹ ਲਾਇਆ ਹੀ ਨਹੀਂ। ਇਹ ਇੱਕ ਕਿੱਲੇ ਦੀ ਲੰਬਾਈ ਆ। ਉੱਦਾਂ ਅਸੀਂ ਜਿੰਨੀ ਵੀ ਗੰਨਾ ਇਹ ਲਾਇਆ, ਇਹ ਸਾਰੇ ਦਾ ਸਾਰਾ ਗੰਨਾ ਇਹ ਦੋ ਦੋ ਕਿੱਲੇ ਦੀ ਲੰਬਾਈ ਰੱਖੀ ਹੈ, ਵਿੱਚ ਵੱਟ ਹੈ, ਉਹਨੂੰ ਸਿੱਧਾ ਟਪਾ ਦਿੱਤਾ, ਨਾ ਕਿ ਉੱਥੇ ਜਾ ਕੇ ਅਸੀਂ ਵਾਪਸ ਮੋੜਿਆ ਟਰੈਕਟਰ, ਉਹਨੂੰ ਟਪਾ ਕੇ ਸਿੱਧਾ ਅੱਗੇ ਲੈ ਗਏ, ਦੋ ਕਿੱਲਿਆਂ ਦੀ ਲੰਬਾਈ ਦਾ ਰੱਖਿਆ ਔਰ ਲਾਸਟ ਦੇ ਉੱਤੇ ਫੇਰ ਜਾ ਕੇ ਇੱਕ ਸਿਆੜ ਲਾਇਆ ਸਾਈਡ ਵਾਲਾ, ਸਿਰਫ ਇੱਕ ਸਿਆੜ ਸਾਈਡ ਵਾਲਾ ਲਾਇਆ, ਜਿਹੜਾ ਅੰਦਰ ਵਾਲਾ ਸਿਆੜ ਆ ਉਹ ਛੱਡ ਦਿੱਤਾ। ਇਹਨਾਂ ਦਿਨਾਂ ਤੱਕ ਟਰੈਕਟਰ ਲਿਆ ਕੇ ਵਿੱਚ ਚਲਾਉਣਾ ਮੁਸ਼ਕਲ ਹੁੰਦਾ, ਜਦੋਂ ਇੱਥੇ ਅਸੀਂ ਸਿਆੜ ਲਾ ਦਿਆਂਗੇ ਫਿਰ ਉਹ ਚੱਲਦਾ ਨਹੀਂ ਟਰੈਕਟਰ ਮਿਨੀ, ਉਹ ਮੁੜਦਾ ਨਹੀਂ ਵਿੱਚ ਟਰੈਕਟਰ ਤੇ ਸ਼ੀਲਡਾਂ ਦੇ ਉੱਪਰ ਜਿਹੜਾ ਵਾ ਉਹ
ਪਲਾਟ ਕਰੋਗੇ ਉਹਨਾਂ ਫਾਇਦਾ।
ਸਕ੍ਰੈਚ ਪੈਂਦੇ ਆ। ਪਲਾਟ ਜਿੰਨਾ ਵੱਡਾ ਰੱਖੋਗੇ, ਚਾਰ ਕਿੱਲੇ ਦਾ ਪਲਾਟ ਰੱਖੋਗੇ ਸਿੱਧਾ, ਓਨਾ ਵਧੀਆ। ਔਰ ਤੁਸੀਂ ਸਾਰਾ ਸਾਰਾ ਹੀ ਗੰਨਾ ਦੇਖ ਸਕਦੇ ਹੋ ਕਿ ਪੂਰੇ ਦਾ ਪੂਰਾ ਇੱਕ ਮੋਟਾਈ, ਇੱਕ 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 ਲੈਵਲ ਦੇ ਸਾਰੇ ਗੰਨੇ।
ਇੱਧਰ ਮਾਰੀ, ਇੱਧਰ ਬਾਹਰ ਆਣ ਕੇ, ਬਾਹਰ ਆਈ ਬਾਹਰ।
ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸਾਡਾ YouTube channel Deo Sugarcane Farming Alma ਤੇ ਸਵਾਗਤ ਹੈ ਤੁਹਾਡਾ। ਔਰ ਇਹ ਗੰਨਾ ਜੀ ਚੁਰਾਨਵੇਂ ਵੈਰਾਈਟੀ, ਇਹ ਗੰਨਾ ਜਿਹੜਾ ਇਹ ਨਾਰਮਲ ਅਠਾਈ ਇੰਚ ਦੀ ਵਿਧੀ ਦੇ ਨਾਲ ਲੱਗਾ। ਔਰ ਇਹਦੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਇੱਕ ਗੰਨਾ ਜਿਹੜਾ ਉਹ ਬਹੁਤ ਜ਼ਿਆਦਾ ਬਰੀਕ ਹੈ। ਅਠਾਈ ਇੰਚ ਦੇ ਗੈਪ ਤੇ ਲੱਗਾ ਹੋਇਆ ਗੰਨਾ ਇਹ ਸਾਰਾ, ਔਰ ਬਹੁਤ ਜ਼ਿਆਦਾ ਜਿਹੜਾ ਵਾ ਜਾੜਾ ਬਹੁਤ ਜ਼ਿਆਦਾ ਕੀਤਾ ਗੰਨੇ ਨੇ, ਜਾੜੇ ਦਾ ਕੋਈ ਸ਼ੱਕ ਨਹੀਂ। ਚਾਲੀ ਚਾਲੀ ਪੰਜਾਹ ਪੰਜਾਹ ਗੰਨੇ ਆ, ਪਰ ਗੰਨਾ ਜਿਹੜਾ ਵਾ ਉਹ ਬਹੁਤ ਜ਼ਿਆਦਾ ਬਰੀਕ ਆ। ਟਰੰਚ ਵਿਧੀ ਵਾਲੇ ਗੰਨੇ ਦੇ ਮੁਕਾਬਲੇ ਜਾਂ ਚੁਰਾਨਵੇਂ ਵੈਰਾਈਟੀ ਹੈ ਜਿਹੜੀ, ਇਹ ਵੈਸੇ ਵੀ ਥੋੜਾ ਬਰੀਕ ਰਹਿੰਦਾ, ਜਾੜਾ ਜ਼ਿਆਦਾ ਕਰਦਾ। ਜਾੜਾ ਗੰਨਾ ਜ਼ਿਆਦਾ ਕਰਨ ਦੇ ਨਾਲ ਗੰਨਾ ਜਿਹੜਾ ਉਹ ਬਰੀਕ ਹੋ ਜਾਂਦਾ। ਜਿੰਨੇ ਗੰਨੇ ਜ਼ਿਆਦਾ ਹੋਣੇ ਆ ਫਿਰ ਉਹਨੇ ਬਰੀਕ ਤੇ ਹੋਣਾ ਹੀ ਆ। ਔਰ ਇਹ ਵੱਡੀ ਗੱਲ ਹੈ, ਦੇਖੋ ਹੁਣ ਇਹ ਬਰੀਕ ਗੰਨਾ ਜਿਹੜਾ ਵਾ, ਇਹ ਸਾਰੇ ਗੰਨੇ ਬਹੁਤ ਜ਼ਿਆਦਾ ਬਰੀਕ। ਇਹਦੇ ਨਾਲੋਂ ਗੰਨਾ ਜੇ weight ਲੈਣਾ ਤੇ ਫਿਰ ਪਚਾਨਵੇਂ, ਅੱਠ ਹਜ਼ਾਰ ਪੰਜ, ਸਤਾਈ, ਇਕੱਤੀ ਜ਼ੀਰੋ ਦੋ, ਇਕੱਤੀ ਜ਼ੀਰੋ ਪੰਜ, ਇਹ ਚੰਗਾ ਵਧੀਆ weight ਦੇਣ ਵਾਲੀਆਂ ਵੈਰਾਈਟੀਆਂ ਨੇ। ਚੁਰਾਨਵੇਂ ਠੀਕ ਹੈ, weight ਦਿੰਦਾ, ਲੇਕਿਨ ਲੇਬਰ ਜਿਹੜੀ ਇਹਨੂੰ ਖੁਸ਼ ਹੋ ਕੇ ਨਹੀਂ ਛਿਲਦੀ, ਕਿਉਂਕਿ ਇਹਦੀ ਖੋਰੀ ਆ ਜਿਹੜੀ ਉਹ ਬਹੁਤ ਜ਼ਿਆਦਾ ਚੀੜੀ ਆ। ਜ਼ਿਆਦਾ ਚੀੜਾ ਹੋਣ ਕਰਕੇ ਜਿਹੜਾ ਉਹ ਲੇਬਰ ਇਹਨੂੰ ਖੁਸ਼ ਹੋ ਕੇ ਨਹੀਂ ਛਿਲਦੀ। ਬਾਕੀ ਗੰਨਾ ਇਹ ਵੀ ਨਹੀਂ ਮਾੜਾ, ਗੰਨਾ ਬਹੁਤ ਵਧੀਆ ਵਾ। ਇਹੀ ਗੰਨਾ ਅਗਰ ਟਰੰਚ ਵਿਧੀ ਦੇ ਹਿਸਾਬ ਨਾਲ ਲੱਗੇ ਤੇ ਗੰਨੇ ਦੇ ਵਿੱਚ ਜਿਹੜਾ ਹਵਾ ਉਹਨੂੰ ਜ਼ਿਆਦਾ ਲੱਗੇਗੀ ਔਰ ਗੰਨੇ ਦੀ ਮੋਟਾਈ ਜਿਹੜੀ ਆ ਬਹੁਤ ਜ਼ਿਆਦਾ ਆਏਗੀ। ਬਾਕੀ ਤੁਸੀਂ ਆਪ ਦੇਖ ਹੀ ਰਹੇ ਹੋ ਸਭ ਕੁਝ, ਤੁਹਾਡੀਆਂ ਆਪਣੀਆਂ ਵੀ। ਇਹ ਸਾਰਾ ਗੰਨਾ ਜਿਹੜਾ ਇਹ ਚੁਰਾਨਵੇਂ ਵੈਰਾਈਟੀ ਹੈ। ਹਾਈਟ ਪਚਾਨਵੇਂ ਦੇ ਮੁਕਾਬਲੇ ਥੋੜੀ ਘੱਟ ਹੈ। ਲੱਗਾ ਇੱਕੋ ਦਿਨ ਦਾ ਹੀ ਹੈ ਇਹ ਵੀ। ਉਹਦੇ ਮੁਕਾਬਲੇ ਜਿਹੜੀ ਹਾਈਟ ਹੈ ਉਹ ਘੱਟ ਹੈ, ਲੇਕਿਨ ਜਿਹੜਾ ਬੂਟਾ ਸੰਘਣਾ ਉਹ ਬਹੁਤ ਜ਼ਿਆਦਾ। ਜਿਹੜਾ ਇਹ ਚੁਰਾਨਵੇਂ ਵੈਰਾਈਟੀ ਹੈ, ਹਾਈਟ ਪਚਾਨਵੇਂ ਦੇ ਮੁਕਾਬਲੇ ਥੋੜੀ ਘੱਟ ਹੈ। ਲੱਗਾ ਇੱਕੋ ਦਿਨ ਦਾ ਹੀ ਹੈ ਇਹ ਵੀ। ਉਹਦੇ ਮੁਕਾਬਲੇ ਜਿਹੜੀ ਹਾਈਟ ਹੈ ਉਹ ਘੱਟ ਹੈ, ਲੇਕਿਨ ਜਿਹੜਾ ਬੂਟਾ ਸੰਘਣਾ ਉਹ ਬਹੁਤ ਜ਼ਿਆਦਾ।